ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor Study Class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਲਈ ਸਮੈਸਟਰ 5th, Punjab university Chandigarh 5th semester ਦੇ englishcompulsory ਦਾ ਜਿਹੜੇ ਕਿ ਆਪਾਂ ਇਸ ਵੀਡੀਓ ਦੇ ਵਿੱਚ, ਜਿਵੇਂ ਕਿ ਤੁਹਾਨੂੰ ਪਤਾ ਹੀ ਕਿ ਤੁਹਾਡਾ 22 ਨੂੰ ਐਗਜ਼ਾਮ ਹੈ, ਉਹਦੇ ਲਈ ਜਿਹੜਾ ਅੱਜ ਦਾ ਦਿਨ ਹੈ ਅਤੇ ਕੱਲ੍ਹ ਦਾ ਦਿਨ ਹੈ, ਅਤੇ ਇਹਨਾਂ ਦੋ ਦਿਨਾਂ ਵਿੱਚ ਤੁਸੀਂ ਕਿੱਦਾਂ ਆਪਣੀ ਤਿਆਰੀ ਕਰਨੀ ਹੈ ਅਤੇ ਕੀ ਤੁਹਾਡਾ ਪਾਸਿੰਗ ਫਾਰਮੂਲਾ, ਕਿ ਕਿਹੜੇ ਕਿਹੜੇ ਇੰਪੋਰਟੈਂਟ ਟਿਪਸ ਨੇ, ਆਪਾਂ ਤੁਹਾਨੂੰ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਤਾਂ ਸਟੂਡੈਂਟਸ ਜਿਹੜੇ ਕਿ ਐਗਜ਼ਾਮ ਕਰਨ ਦੇ ਇਹੀ ਟਿਪਸ ਹੁੰਦਾ ਕਿ ਜਿਹਨੇ ਵੀ ਹਾਈਐਸਟ ਮਾਰਕਸ ਲੈਣੇ ਨੇ ਜਾਂ ਜਿਹੜਾ ਆਪਣਾ ਜੋ ਵੀ ਸਕੋਰ ਕਰਨਾ, ਤਾਂ ਉਹਦੇ ਵਿੱਚ ਪੇਪਰ 'ਚ ਕਟਿੰਗ ਨਾ ਕਰੋ, ਠੀਕ ਹੈ? ਓਵਰ ਕਟਿੰਗ ਨਹੀਂ ਕਰਨੀ। ਕਈ ਵਾਰ ਬੱਚੇ ਇੱਕ, ਹਾਂ, ਅਗਰ ਤੁਹਾਡੇ ਤੋਂ ਕੁਛ ਮਿਸਟੇਕ ਹੋ ਵੀ ਗਈ ਤਾਂ ਉਹਨੂੰ ਇੱਕ ਲਾਈਨ ਲਗਾ ਦਿਓ, ਐਵੇਂ ਨਹੀਂ ਕਰਨਾ, ਠੀਕ ਆ? ਅਤੇ ਵੈਸੇ ਤਾਂ ਅਵੋਇਡ ਕਰਨੀ ਨੇ ਮਿਸਟੇਕਸ, ਕਿ ਤੁਹਾਡੇ ਅਵੋਇਡ ਹੋਣ ਮਿਸਟੇਕਸ। ਜਿੰਨਾ ਵੀ ਲਿਖੋ ਉਹਨੂੰ ਵਿਦਆਊਟ ਸਪੈਲਿੰਗ ਮਿਸਟੇਕ ਲਿਖੋ। ਇੰਗਲਿਸ਼ ਦਾ ਪੇਪਰ ਹਮੇਸ਼ਾ ਐਵੇਂ ਹੁੰਦਾ। ਅਤੇ ਪੇਪਰ ਨੂੰ ਡਨ ਕਰਨ ਤੋਂ ਜਦੋਂ ਹੋ ਜਾਂਦਾ ਤੁਹਾਡਾ, ਉਸ ਤੋਂ ਬਾਅਦ ਸਾਰਾ ਕੰਪਲੀਟ ਹੋ ਗਿਆ, ਫਿਰ ਜਿਹੜੀ ਤੁਸੀਂ ਇੱਕ ਲਾਈਨ ਸਕਿੱਪ ਕਰੀ ਵੀ ਹੁੰਦੀ, ਜਦੋਂ ਇੱਕ ਆਨਸਰ ਕੰਪਲੀਟ ਹੋ ਜਾਂਦਾ, ਉਸ ਲਾਈਨ ਨੂੰ ਜਿਹੜੇ ਕਿ ਲਾਈਨ ਲਗਾ ਦਿਆ ਕਰੋ ਲਾਈਨ ਦੇ ਵਿੱਚ ਪੈਨਸਲ ਦੇ ਨਾਲ, ਜਾਂ ਤੁਸੀਂ ਜਦੋਂ ਇੱਕ ਕੁਐਸਚਨ ਕਰਦੇ ਤਾਂ ਉਹਦਾ ਇੱਕ ਜਿਹੜੀ ਕਿ ਲਾਈਨ ਛੱਡ ਦਿਆ ਕਰੋ ਜਦੋਂ ਆਨਸਰ ਕੰਪਲੀਟ ਹੋ ਜਾਂਦਾ। ਹਾਂਜੀ, ਤੁਹਾਡਾ ਜਿਹੜੇ ਕਿ ਹੁਣ ਆਪਾਂ ਤੁਹਾਨੂੰ ਡਿਸਕਸ਼ਨ ਕਰਦੇ ਹਾਂ, 45 ਮਾਰਕਸ ਦਾ ਜਿਹੜਾ ਕਿ ਤੁਹਾਡਾ ਐਗਜ਼ਾਮ ਹੋਣਾ, ਜਿਹਦੇ ਵਿੱਚੋਂ ਪਾਸਿੰਗ ਮਾਰਕਸ ਹੈਗੇ ਤੁਹਾਡੇ 16। 16 ਮਾਰਕਸ ਤੁਸੀਂ ਕਿੱਦਾਂ ਲੈਣੇ ਨੇ, ਠੀਕ ਹੈ? ਅਤੇ ਇਨ ਸ਼ੋਰਟ ਟਾਈਮ ਦੇ ਵਿੱਚ ਤੁਸੀਂ ਕਿੱਦਾਂ ਤਿਆਰੀ ਕਰਨੀ ਹੈ? ਸਭ ਤੋਂ ਪਹਿਲਾਂ ਤਾਂ ਤੁਸੀਂ ਗ੍ਰਾਮਰ ਪਾਰਟ ਦੀ ਤਿਆਰੀ ਕਰੋ। ਗ੍ਰਾਮਰ ਪਾਰਟ ਦੇ ਵਿੱਚ ਤੁਹਾਨੂੰ ਆਉਣੇ ਨੇ ਐਂਟੋਨੀਅਮਸ, ਠੀਕ ਹੈ? ਐਂਟੋਨੀਅਮਸ, ਪ੍ਰੀਵੀਅਸ ਐਂਟੋਨੀਅਮਸ ਯਾਦ ਕਰ ਲਓ। ਪ੍ਰੀਵੀਅਸ ਐਗਜ਼ਾਮਸ ਦੇ ਵਿੱਚ ਜਿੰਨੇ ਵੀ ਆਏ ਹੋਏ ਨੇ, ਆਪਾਂ ਵੀਡੀਓ ਅਪਲੋਡ ਕਰਾਂਗੇ। ਪ੍ਰੀਵੀਅਸ 2016 ਤੋਂ ਲੈ ਕੇ 23 ਤੱਕ ਜਿੰਨੇ ਵੀ ਹੋਣਗੇ, ਆਪਾਂ ਸਾਰੇ ਕਰਾਂਗੇ। ਅਤੇ ਇਸ ਤੋਂ ਇਲਾਵਾ ਹੋਰ ਜਿਹੜੇ ਜਿਹੜੇ ਮੈਨੂੰ ਇੰਪੋਰਟੈਂਟ ਲੱਗੇ, ਆਪਾਂ ਉਹ ਕਰਾਂਗੇ। ਐਂਟੋਨੀਅਮਸ, then ਇੱਕ ਜਿਹੜੇ ਕਿ ਤੁਹਾਡੇ ਕਰੈਕਸ਼ਨ ਨੇ, ਕਰੈਕਸ਼ਨਸ ਕਰਨੀਆਂ ਜਿਹੜੇ ਕਿ ਤੁਹਾਨੂੰ 10 ਕਰਨੀਆਂ ਹੋਣਗੀਆਂ, ਉਹ ਤੁਸੀਂ ਕਰੋ। ਸਭ ਤੋਂ ਪਹਿਲਾਂ ਤਾਂ ਤੁਹਾਡੀ ਗ੍ਰਾਮਰ ਪਾਰਟ ਜਿਹੜੇ ਕਿ ਸਹੀ ਹੋਣਾ ਚਾਹੀਦਾ। ਗ੍ਰਾਮਰ ਪਾਰਟ ਹੈਗਾ 5 5, 10 ਮਾਰਕਸ ਦਾ ਹੋ ਗਿਆ। 10 ਮਾਰਕਸ 'ਤੇ ਤੁਹਾਡਾ ਜਿਹੜੀ ਕਿ ਇੱਕ ਪੈਰਾਗ੍ਰਾਫ ਹੈ। ਅਗਰ ਤੁਹਾਨੂੰ ਇਹ ਗ੍ਰਾਮਰ ਆ ਜਾਂਦੀ ਹੈ ਤਾਂ ਸਿੱਧੇ, ਕਿਉਂਕਿ ਗ੍ਰਾਮਰ ਦੇ ਵਿੱਚ ਮਾਰਕਸ ਵੀ ਫੁੱਲ ਆਉਂਦੇ ਹੁੰਦੇ ਨੇ, ਅਗਰ ਤੁਹਾਡੇ ਇੱਕ ਕਰੈਕਟ ਆ ਤਾਂ ਸਿੱਧਾ ਤੁਹਾਨੂੰ 1 ਮਾਰਕਸ ਆ ਹੀ ਜਾਊਗਾ। ਤਾਂ ਇਹਦੇ ਵਿੱਚੋਂ ਗ੍ਰਾਮਰ ਦੇ ਵਿੱਚੋਂ 10। Then ਉਸ ਤੋਂ ਬਾਅਦ ਤੁਸੀਂ ਜਾਣਾ ਪੋਇਟਰੀ ਸੈਕਸ਼ਨ। ਪੋਇਟਰੀ ਸੈਕਸ਼ਨ ਨੂੰ ਰਿਵਾਈਜ਼ ਕਰੋ। ਪੋਇਟਰੀ ਸੈਕਸ਼ਨ ਨੂੰ ਰਿਵਾਈਜ਼ ਕਿਉਂ ਕਰਨਾ? ਕਿਉਂਕਿ ਦੇਖੋ, ਹਾਂਜੀ, ਪੋਇਟਰੀ ਸੈਕਸ਼ਨ ਨੂੰ ਆਪਾਂ ਰਿਵੀਜ਼ਨ ਕਰਨ ਲਈ ਕਿਉਂ ਜ਼ਿਆਦਾ ਕਹਿ ਰਹੇ ਹਾਂ? ਕਿਉਂਕਿ ਪੋਇਟਰੀ ਸੈਕਸ਼ਨ ਦੇ ਵਿੱਚ ਤੁਹਾਨੂੰ ਜਿਹੜੇ ਕਿ ਪੋਇਟਰੀ ਸੈਕਸ਼ਨ ਦੇ ਵਿੱਚ ਇੱਕ ਤਾਂ ਕੰਟੈਕਸਟ ਐਕਸਪਲੇਨੇਸ਼ਨ ਆਊਗਾ, ਪੋਇਟਰੀ ਸੈਕਸ਼ਨ 'ਚੋਂ ਹੀ ਆਉਣਾ, ਤਾਂ ਉਹ 5 ਮਾਰਕਸ ਦਾ। ਦੇਖੋ, ਸਟੈਂਜੇ ਦੇ ਵਿੱਚ ਤੁਸੀਂ ਹੁਣ ਕਰਦੇ ਆ ਰਹੇ ਹੋ, ਫਸਟ ਕੰਟੈਕਸਟ ਦੇ ਵਿੱਚ "These lines have been taken from the poem", poem ਦਾ ਨਾਮ ਲਿਖ ਕੇ, then ਜਿਹੜੇ ਹੈਗੇ ਨੇ ਸਟੈਂਜਾ ਪ੍ਰੀਵੀਅਸ ਯਾਦ ਕਰ ਲਓ, ਠੀਕ ਹੈ, ਉਹਦੇ ਵਿੱਚੋਂ ਹੀ ਆ ਜਾਂਦਾ। ਅਤੇ ਉਹਨੂੰ ਉੱਦਾਂ ਹੀ ਜਿਹੜੇ ਕਿ ਜਿਵੇਂ ਲਾਈਨਾਂ ਹੁੰਦੀਆਂ ਨੇ, ਉਹਨੂੰ ਥੋੜ੍ਹਾ ਜਿਹਾ ਆਪਣੀ ਵਰਡਿੰਗ 'ਚ ਕਰਕੇ ਜਿਹੜੇ ਕਿ ਲਿਖਣਾ ਹੁੰਦਾ ਅੱਗੇ ਪਿੱਛੇ ਕਰਕੇ, ਮਤਲਬ ਕਿ 5 ਮਾਰਕਸ ਤੁਸੀਂ ਕਟਾਉਣੇ ਨਹੀਂ ਹੈਗੇ, 5 'ਚੋਂ ਤੁਹਾਡੇ 3 ਜਾਂ 4 ਪੱਕਾ ਆ ਜਾਣ। ਪੋਇਟਰੀ ਸੈਕਸ਼ਨ ਦੇ ਵਿੱਚੋਂ ਪ੍ਰੋਜ਼ ਆਉਣਾ ਅਤੇ ਪੋਇਟਰੀ ਸੈਕਸ਼ਨ ਦੇ ਵਿੱਚੋਂ ਤੁਹਾਨੂੰ ਇੱਕ ਜਿਹੜੇ ਕਿ ਜਿਹੜੇ ਲੌਂਗ ਕੁਐਸਚਨ ਨੇ, ਇਹ 2 ਕਰਨੇ ਹੋਣਗੇ। The examiner will set 4 question, 4 question ਆਉਣਗੇ ਇਹ। ਇਹਦੇ ਵਿੱਚੋਂ ਜਿਹੜੇ ਕਿ ਪੋਇਟਰੀ ਐਂਡ ਪ੍ਰੋਜ਼ ਦੋਨਾਂ ਸੈਕਸ਼ਨਾਂ ਦੇ ਵਿੱਚੋਂ ਆਉਣਗੇ। ਜਿਹੜੇ 4 ਕੁਐਸਚਨ ਆਉਣਗੇ, ਮੈਂ ਤੁਹਾਨੂੰ ਪ੍ਰੀਵੀਅਸ ਐਗਜ਼ਾਮ ਵੀ ਦਿਖਾਉਂਦੀ ਹਾਂ। ਜਿਹੜੇ ਇਹ 4 ਕੁਐਸਚਨ ਆਉਣਗੇ, 2 ਪੋਇਟਰੀ 'ਚੋਂ ਆਉਣਗੇ, 2 ਹੀ ਤੁਹਾਨੂੰ ਪ੍ਰੋਜ਼ ਦੇ ਵਿੱਚੋਂ ਆਉਣਗੇ। ਤਾਂ ਅਗਰ ਤੁਹਾਡਾ ਪੋਇਟਰੀ ਵਾਲਾ ਕਨਸੈਪਟ ਕਲੀਅਰ ਆ, ਪੋਇਟਰੀ ਦੇ ਵਿੱਚੋਂ ਹੀ ਤੁਹਾਡਾ ਸਟੈਂਜਾ ਆ ਗਿਆ, 5 ਮਾਰਕਸ ਉੱਧਰ ਆ ਗਏ, ਅਤੇ ਪੋਇਟਰੀ ਦੇ ਵਿੱਚੋਂ ਹੀ ਤੁਹਾਡੇ ਜਿਹੜੇ ਕਿ ਇਹਦੇ ਵਿੱਚੋਂ 2 ਕੁਐਸਚਨ ਆਉਣਗੇ, ਪੋਇਟਰੀ 'ਚੋਂ 2 ਹੀ ਆਉਣਗੇ ਜਿਹੜੇ ਕਿ ਤੁਹਾਨੂੰ ਪ੍ਰੋਜ਼ ਦੇ ਵਿੱਚੋਂ, ਅਤੇ ਇਹ ਦੋਨੇ ਹੀ ਕੁਐਸਚਨ 5-5 ਮਾਰਕਸ ਦੇ ਹੋਣਗੇ। ਅਗਰ ਤੁਹਾਡਾ ਪੋਇਟਰੀ ਵਾਲਾ ਆਉਂਦਾ ਤਾਂ ਤੁਹਾਨੂੰ ਤੁਸੀਂ ਇੱਥੇ ਵੀ ਤੁਹਾਨੂੰ ਪੋਇਟਰੀ ਦੇ ਵਿੱਚ ਇੱਥੇ ਵੀ ਲੌਂਗ ਕੁਐਸਚਨ 'ਚ ਹੈਲਪ ਮਿਲ ਜੂਗੀ, ਠੀਕ ਹੈ। ਤਾਂ ਉਹ ਕੁਐਸਚਨ ਦੇ ਵਿੱਚ ਤੁਹਾਡੇ 5 ਮਾਰਕਸ ਆ ਜਾਣਗੇ, ਕਿਉਂਕਿ ਇੱਕ ਕੁਐਸਚਨ ਕਰਨਾ ਹੋਊਗਾ। 2 ਪੋਇਟਰੀ ਆਉਣਗੇ, 2 ਹੀ ਪ੍ਰੋਜ਼ 'ਚ ਆਉਣਗੇ, ਤੁਸੀਂ ਇੱਕ ਕਰਨਾ ਹੋਊਗਾ, ਇੱਕ ਪ੍ਰੋਜ਼ ਦੇ ਵਿੱਚੋਂ, ਇੱਕ ਪੋਇਟਰੀ ਦੇ ਵਿੱਚੋਂ। ਤਾਂ ਪੋਇਟਰੀ 'ਚੋਂ ਤੁਹਾਡੇ ਇੱਥੇ 5 ਬਣ ਗਏ ਤਾਂ 5 ਉੱਤੇ 10 ਹੋ ਗਏ। ਉਸ ਤੋਂ ਬਾਅਦ ਜਿਹੜੇ ਕਿ ਇਹ ਵਾਲੇ ਕੁਐਸਚਨ ਨੇ, ਇਹ ਵੀ 8 ਆਉਣਗੇ, ਠੀਕ ਹੈ। 2 ਮਾਰਕਸ ਵਾਲੇ, 2 ਮਾਰਕਸ ਵਾਲੇ 8 ਕੁਐਸਚਨ ਹੋਣਗੇ from poetry and prose section ਦੇ ਵਿੱਚੋਂ, ਜਿਹਦੇ ਵਿੱਚੋਂ ਤੁਸੀਂ ਕੋਈ 5 ਕਰਨੇ ਹੋਣਗੇ। 5 ਕਿੱਦਾਂ? 2 ਤਾਂ ਤੁਸੀਂ ਪ੍ਰੋਜ਼ 'ਚੋਂ ਕਰਨੇ ਹੋਣਗੇ, 2 ਹੀ ਤੁਸੀਂ ਪੋਇਟਰੀ 'ਚੋਂ ਕਰਨੇ ਹੋਣਗੇ, ਅਤੇ ਇੱਕ ਚਾਹੇ ਤੁਸੀਂ ਪ੍ਰੋਜ਼ 'ਚੋਂ ਕਰੋ, ਇੱਕ ਪੋਇਟਰੀ 'ਚੋਂ ਕਰੋ, ਮਤਲਬ ਕਿ 3 ਕੁਐਸਚਨ ਤੋਂ ਤੁਹਾਡੇ ਇੱਥੇ ਵੀ ਪੋਇਟਰੀ 'ਚੋਂ ਹੋ ਗਏ। 3 2 ਦਾ ਹੋ ਗਿਆ 6, 6 ਇੱਥੇ, ਠੀਕ ਹੈ, 6 ਮਾਰਕਸ ਇੱਥੇ, 5 ਇੱਥੇ, 5 ਇੱਥੇ। ਤਾਂ ਪੋਇਟਰੀ ਸੈਕਸ਼ਨ ਤੁਹਾਡਾ ਕਿੰਨੇ ਮਾਰਕਸ ਦਾ ਹੋ ਗਿਆ? 16 ਮਾਰਕਸ ਦਾ ਪੋਇਟਰੀ ਸੈਕਸ਼ਨ। ਸੋ ਪੋਇਟਰੀ ਸੈਕਸ਼ਨ ਤੁਹਾਨੂੰ ਪਾਸ ਕਰਵਾਉਣ ਦੇ ਵਿੱਚ ਬਹੁਤ ਜ਼ਿਆਦਾ ਹੈਲਪ ਕਰੂਗਾ। ਸਭ ਤੋਂ ਪਹਿਲਾਂ ਤੁਸੀਂ ਪੋਇਟਰੀ ਸੈਕਸ਼ਨ ਕਰਨਾ ਅਤੇ ਗ੍ਰਾਮਰ ਪਾਰਟ। ਗ੍ਰਾਮਰ ਹੁਣ ਤੁਹਾਡੀ ਕਿੰਨੇ ਮਾਰਕਸ ਦੀ ਆ? ਐਂਟੋਨੀਮਸ ਐਂਡ ਕਰੈਕਸ਼ਨ ਇਹ ਹੋ ਗਏ 5 5 ਦਾ 10 ਉੱਥੇ, ਤਾਂ 26 ਤੁਹਾਡੇ ਇੱਥੇ ਹੋ ਗਏ ਪੈਰਾਗ੍ਰਾਫ ਨੂੰ ਛੱਡ ਕੇ, ਠੀਕ ਹੈ, ਅਤੇ ਪ੍ਰੋਜ਼ ਨੂੰ ਛੱਡ ਕੇ। ਤਾਂ ਸਭ ਤੋਂ ਪਹਿਲਾਂ ਇਹ ਵਾਲੇ ਚੀਜ਼ਾਂ ਯਾਦ ਕਰੋ ਅਤੇ ਬਾਕੀ ਜਿਨ੍ਹਾਂ ਨੇ ਪਹਿਲਾਂ ਕੀਤਾ ਹੋਇਆ ਉਹ ਆਪਣੇ ਸਾਰੇ ਰਿਵਾਈਜ਼ ਕਰ ਲਓ, ਠੀਕ ਹੈ। ਬਸ ਉਹਨਾਂ ਲਈ ਇਹੀ ਹੈ ਕਿ ਮਿਸਟੇਕਸ ਨਾ ਕਰਨ, ਅਵੋਇਡ ਕਰਨੀਆਂ ਨੇ ਮਿਸਟੇਕਸ ਅਤੇ ਪ੍ਰੀਵੀਅਸ ਐਗਜ਼ਾਮ ਜ਼ਰੂਰ ਸੋਲਵ ਕਰਨ। ਆਪਾਂ ਸੋਲਵ ਕਰਾਂਗੇ ਕਰੈਕਸ਼ਨ ਵਰਡ ਵੀ ਆਪਾਂ ਸੋਲਵ ਕਰਾਂਗੇ 2016 ਤੋਂ ਲੈ ਕੇ, ਅਤੇ ਜਿਹੜੇ ਕਿ ਐਂਟੋਨੀਅਮਸ ਵੀ ਟੋਟਲੀ ਆਪਾਂ ਗ੍ਰਾਮਰ ਪਾਰਟ ਕਰਾਂਗੇ। ਅਤੇ ਪ੍ਰੀਵੀਅਸ ਐਗਜ਼ਾਮ ਤੁਹਾਡਾ ਜਿਹੜੇ ਕਿ ਇਹ ਤੁਹਾਨੂੰ ਐਂਟੋਨੀਅਮਸ 15 ਹੋਣਗੇ, ਉਹ 'ਚੋਂ ਤੁਸੀਂ 10 ਕਰਨੇ ਹੋਣਗੇ, ਠੀਕ ਹੈ, ਅਤੇ ਕਰੈਕਸ਼ਨ ਵੀ 15 ਹੋਣਗੇ, 10 ਸੈਂਟੈਂਸ ਕਰਨੇ ਹੋਣਗੇ, ਠੀਕ ਹੈ, ਮਤਲਬ ਕਿ 1 and half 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 marks ਦਾ 1 ਹੋਊਗਾ, ਠੀਕ ਹੈ। ਅਤੇ ਜਿਹੜਾ ਤੁਹਾਡਾ ਪੈਰਾਗ੍ਰਾਫ ਹੋਊਗਾ 4 ਆਉਣਗੇ ਐਸੇ, ਜਿਹਦੇ ਵਿੱਚੋਂ ਤੁਸੀਂ ਕੋਈ 1 ਦਾ ਕਰਨਾ ਹੋਊਗਾ, 10 ਮਾਰਕਸ ਦਾ ਹੋਊਗਾ। ਹਾਂਜੀ, ਇਹ ਤੁਹਾਡਾ ਪ੍ਰੀਵੀਅਸ ਐਗਜ਼ਾਮ ਹੈ, ਇਹ ਆਪਾਂ ਸਾਰੇ ਸੋਲਵ ਕਰਾਂਗੇ।
ਇਹ ਪਿਛਲੇ ਸਾਲ ਪੈਰਾਗ੍ਰਾਫ ਆਏ ਹੋਏ ਨੇ, ਲਾਸਟ ਈਅਰ ਐਂਟੋਨੀਮਸ ਕਰੈਕਟ ਕਰਨੇ ਨੇ। Thanks.